ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਗਈਆਂ ਨੇ। ਪ੍ਰਮੋਸ਼ਨਾਂ ਮਿਲਣ ਤੋਂ ਬਾਅਦ ਅਫਸਰਾਂ ਦੇ ਵੱਲੋਂ ਅਹੁਦੇ ਸੰਭਾਲ ਲਏ ਗਏ ਨੇ। ਤਾਂ ਗੱਲ ਕਰ ਰਹੇ ਹਾਂ ਪਟਿਆਲਾ ਤੋਂ ਐਸਪੀ ਸਰਫਰਾਜ਼ ਆਲਮ, ਜੋ ਕਿ ਹੁਣ ਬਰਨਾਲਾ ਦੇ SSP ਨਿਯੁਕਤ ਕਰ ਦਿੱਤੇ ਗਏ ਨੇ। ਲੰਬੇ ਸਮੇਂ ਤੱਕ ਪਟਿਆਲਾ ਦੇ ਵਿੱਚ ਐਸਪੀ ਸਿਟੀ ਵਜੋਂ ਸੇਵਾਵਾਂ ਨਿਭਾਈਆਂ। ਬੜੇ ਹੀ ਇਮਾਨਦਾਰ, ਬੇਦਾਗ ਇਨਸਾਨ ਨੇ, ਜੋ ਕਿ ਹੁਣ SSP ਬਰਨਾਲਾ ਲੱਗੇ ਨੇ, ਜਿਨ੍ਹਾਂ ਨੇ ਅਹੁਦਾ ਸੰਭਾਲਦੇ ਹੀ ਕਿਹਾ ਕਿ ਅਸੀਂ ਬਰਨਾਲਾ ਦੇ ਵਿੱਚ ਜੋ ਨਸ਼ੇ ਨੂੰ ਖਤਮ ਕਰਾਂਗੇ, ਕ੍ਰਾਈਮ ਨੂੰ ਖਤਮ ਕਰਾਂਗੇ। ਤਾਂ ਹੁਣ ਕਿਸ ਤਰੀਕੇ ਦੀ ਕਾਰਗੁਜ਼ਾਰੀ ਰਹਿੰਦੀ ਆ, ਅਗਲੀ ਪਲਾਨਿੰਗ ਕੀ ਆ, SSP ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਦੀ ਜ਼ੁਬਾਨੀ ਸੁਣਾਉਂਦੇ ਆ।
ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਮਿਤੀ 24/2/2025 ਨੂੰ ਮੈਂ ਬਤੌਰ SSP ਬਰਨਾਲਾ ਜੁਆਇਨ ਕੀਤਾ ਹੈ। ਸਾਰੇ ਜ਼ਿਲ੍ਹਾ ਨਿਵਾਸੀਆਂ ਨੂੰ ਮੇਰਾ ਇਹੀ ਸੰਦੇਸ਼ ਹੈ ਕਿ ਅਸੀਂ ਇੱਕ ਵਧੀਆ ਤੇ ਇਫੈਕਟਿਵ ਪੁਲਿਸ ਪਬਲਿਕ ਪਾਰਟਨਰਸ਼ਿਪ ਦੇ ਨਾਲ ਬਰਨਾਲਾ ਪੁਲਿਸ ਨੂੰ ਚਲਾਵਾਂਗੇ ਤੇ ਜਿਹੜੇ ਪੰਜਾਬ ਸਰਕਾਰ ਤੇ ਮਾਨਯੋਗ DGP ਸਾਹਿਬ ਦੀ ਹਦਾਇਤਾਂ ਨੇ, ਜਿਹਦੇ ਵਿੱਚ priority area drugs, action against gangsters, anti corruption ਤੇ ਇੱਕ ਵਿਜ਼ੀਬਲ ਪੁਲਿਸਿੰਗ ਅਸੀਂ ਇਨਸ਼ੋਰ ਕਰਾਂਗੇ। Thank you.
Sir, ਇਸ ਤੋਂ ਪਹਿਲਾਂ ਕਿੱਥੇ ਕਿੱਥੇ ਸੇਵਾਵਾਂ ਦੇ ਚੁੱਕੇ ਹੋ?
ਤੋਂ ਇਸ ਤੋਂ ਪਹਿਲੇ ਮੈਂ 2 ਸਾਲ 1 ਮਹੀਨੇ ਐਜ਼ SP city Patiala ਸੀਗਾ। ਉਸ ਤੋਂ ਪਹਿਲੇ ਮੈਂ 3 ਮਹੀਨੇ ਜਲੰਧਰ ਸੀਗਾ ਐਜ਼ ASP and 10 ਮਹੀਨੇ ਮੈਂ ਮੋਗੇ 'ਚ ਰਹਾ ਹੂੰ, ਨਿਹਾਲ ਸਿੰਘ ਵਾਲਾ ਸਬ ਡਿਵੀਜ਼ਨ 'ਚ।
ਬਤੌਰ SSP ਪਹਿਲੀ ਅਪਾਇੰਟਮੈਂਟ ਹੈ ਜਨਾਬ ਦੀ।
ਹਾਂਜੀ।
ਕਿ ਬਹੁਤ ਇੱਕ ਮੁਲਾਜ਼ਮ ਦੀ ਜ਼ਿੰਦਗੀ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਪ੍ਰਮੋਸ਼ਨ ਆਉਂਦੀ ਹੈ ਤਾਂ ਬੜਾ ਇੱਕ ਅਜੀਬ ਜਿਹਾ ਮੌਕਾ, ਵੱਖਰਾ ਜਿਹਾ ਮੌਕਾ ਆਉਂਦਾ ਹੈ। ਕੀ ਫੀਲ ਕਰਦੇ ਹੋ?
ਦੇਖੋ ਜੀ, ਬਹੁਤ ਹੀ ਖੁਸ਼ੀ ਦਾ ਮੌਕਾ ਸੀਗਾ ਮੇਰੇ ਲਈ ਤੇ ਮੇਰੇ ਪਰਿਵਾਰ ਵਾਲਿਆਂ ਦੇ ਲਈ, ਤੇ ਨਾਲ ਹੀ ਜਿਵੇਂ ਬੰਦਾ ਪ੍ਰਮੋਟ ਹੁੰਦਾ, ਅਕਾਊਂਟੇਬਿਲਟੀ ਤੇ ਰਿਸਪੌਂਸਿਬਿਲਟੀ ਵੱਧ ਜਾਂਦੀ ਹੈ। ਤਾਂ ਮੈਂ ਤਾਂ ਇਹ ਅਰਦਾਸ ਕਰਦਾ ਕਿ ਆਪਣੇ ਇਸ ਰੋਲ ਨੂੰ ਤੇ ਆਪਣੇ ਇਸ ਕੁਰਸੀ ਨੂੰ ਮੈਂ ਜਸਟਿਸ ਦੇ ਸਕਾਂ।
ਜੀ।
ਸਰ, IPS ਬਣਨ ਦਾ ਸੁਪਨਾ ਕਿਵੇਂ ਕਿ ਪਾਲਿਆ ਤੁਹਾਨੇ ਤੇ ਕਿਵੇਂ ਪੂਰਾ ਕੀਤਾ?
ਇੱਕ ਲੰਬੀ ਕਹਾਣੀ ਹੈ, ਲੰਬੀ ਕਹਾਣੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਵਿਸਤਾਰ 'ਚ।
ਜਿਵੇਂ ਬਰਨਾਲਾ ਡਿਸਟ੍ਰਿਕਟ ਦਾ ਸਰ ਪਿਛਲੇ ਦਿਨੀਂ ਬੜਾ ਰਿਕਾਰਡ ਵੱਡਾ ਰਿਹਾ ਹੈ, ਜਿਵੇਂ ਅਚੀਵਮੈਂਟਸ, ਕਿ ਉਸ ਨੂੰ ਸਰ ਬਰਕਰਾਰ ਰੱਖਿਆ ਜਾਏਗਾ ਮਤਲਬ?
ਜੀ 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 ਦੇਖੋ, ਜਿਹੜੇ ਗੁੱਡ ਵਰਕਸ ਹੈ, ਜਿਹੜੇ ਗੁੱਡ ਐਕਟੀਵਿਟੀਜ਼ ਔਰ ਜੋ ਵੀ ਗੁੱਡ ਨਾ ਚੰਗੇ ਉਪਰਾਲੇ ਸੀਗੇ, ਉਹਨਾਂ ਨੂੰ ਅਸੀਂ ਕੰਟੀਨਿਊ ਕਰਾਂਗੇ। ਜਿੱਥੇ ਇੰਪਰੂਵਮੈਂਟ ਦੀ ਲੋੜ ਹੈ ਤਾਂ ਪਬਲਿਕ ਦੇ ਫੀਡਬੈਕ ਨਾਲ ਹੀ ਅਸੀਂ ਚੱਲਾਂਗੇ ਤੇ ਜਿਹੜੇ ਪੁਰਾਣੇ ਅਫਸਰ ਉਹਨਾਂ ਦੇ ਫੀਡਬੈਕ ਨਾਲ ਅਸੀਂ ਔਰ ਇੰਪਰੂਵ ਕਰਾਂਗੇ।
ਜਿਵੇਂ ਕਿ ਨਸ਼ੇ ਦਾ ਜੋ
ਸਰ, ਨਸ਼ਿਆਂ ਦੇ ਖਾਤਮੇ ਲਈ ਕੀ ਕੀ ਉਪਰਾਲੇ ਕੀਤੇ ਜਾਂਦੇ?
ਆਬਵੀਅਸ ਜੀ, ਉਹ ਪ੍ਰਾਇਓਰਟੀ ਰਹੇਗਾ ਸਾਡਾ। ਇੱਕ ਵਾਰ ਮੈਨੂੰ ਆਪਣੇ ਜ਼ਿਲ੍ਹੇ ਦੇ ਸਟਾਕ ਲੈ ਲੈਣ ਦਿਓ, ਅਕੋਰਡਿੰਗਲੀ will plan everything.
Sir, ਪਬਲਿਕਲੀ।
Barnala ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਉਹਨਾਂ ਵਾਸਤੇ, ਉਹਨਾਂ ਦੀ ਰਾਖੀ ਵਾਸਤੇ ਹਾਂ ਜੀ, ਤੇ ਜਿਹੜਾ ਪਬਲਿਕ ਤੇ ਪੁਲਿਸ ਦੇ ਵਿਚਕਾਰ ਦਾ ਗੈਪ ਉਹਨੂੰ ਕੱਟ ਕਰਾਂਗੇ ਤੇ ਇੱਕ ਵਧੀਆ ਟੀਮ ਬਣਾਏਂਗੇ ਅਸੀਂ। Thank you.
ਤਾਂ ਤੁਸੀਂ ਸੁਣਿਆ, ਮੁਹੰਮਦ ਸਰਫਰਾਜ਼ ਆਲਮ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਪਹਿਲ ਜਿਹੜੀ ਰਹੇਗੀ ਉਹ ਨਸ਼ੇ ਦੇ ਖਾਤਮੇ ਲਈ ਰਹੇਗੀ, ਕਿਉਂਕਿ ਨਸ਼ਾ ਇੱਕ ਅਜਿਹੀ ਅਲਾਮਤ ਆ ਜਿਸ ਨੇ ਕਈ ਘਰਾਂ ਦੇ ਚਿਰਾਗ ਬੁਝਾ ਦਿੱਤੇ ਨੇ। ਨਸ਼ਾ ਇੱਕ ਅਜਿਹੀ ਅਲਾਮਤ ਆ ਜਿਸ ਨੇ ਕਿੰਨੇ ਹੀ ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤੇ। ਨਸ਼ਾ ਇੱਕ ਅਜਿਹੀ ਅਲਾਮਤ ਆ ਜਿਸ ਨੇ ਕਿੰਨੀਆਂ ਹੀ ਮਾਵਾਂ ਦੀਆਂ ਕੁੱਖਾਂ ਸੁੰਨੀਆਂ ਕਰ ਦਿੱਤੀਆਂ। ਤਾਂ ਨਸ਼ੇ ਨੂੰ ਠੱਲ ਪਾਉਣਾ ਬਹੁਤ ਜ਼ਰੂਰੀ ਆ। ਤਾਂ ਹੁਣ ਬਹੁਤ ਸਾਰੇ ਜਿਹੜੇ ਅਫਸਰ ਨੇ, ਉਹਨਾਂ ਨੂੰ ਨਿਯੁਕਤੀਆਂ ਦਿੱਤੀਆਂ ਗਈਆਂ ਨੇ, ਜੋ ਉਹਨਾਂ ਨੂੰ ਪ੍ਰਮੋਸ਼ਨਾਂ ਦਿੱਤੀਆਂ ਗਈਆਂ ਨੇ, ਉਹਨਾਂ ਦੇ ਵੱਲੋਂ ਆਪਣੇ ਜੋ ਨਵੇਂ ਅਹੁਦੇ ਉਹਨਾਂ ਨੂੰ ਮਿਲੇ ਨੇ, ਉਹ ਸੰਭਾਲ ਲਏ ਗਏ ਨੇ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੇਖਣ ਵਾਲੀ ਗੱਲ ਰਹੇਗੀ ਕਿ ਆਖਰ ਕਿਸ ਤਰੀਕੇ ਦੇ ਨਾਲ ਨਸ਼ੇ ਦੇ ਖਾਤਮੇ ਲਈ ਪਲਾਨਿੰਗ ਬਣਦੀ ਆ, ਕਿਉਂਕਿ ਪੰਜਾਬ ਦੀ ਪੁਲਿਸ ਜਿਹੜੀ ਆ ਵਾਕਈ ਨਸ਼ੇ ਦੇ ਖਾਤਮੇ ਲਈ ਦਿਨ ਰਾਤ ਇੱਕ ਕਰ ਰਹੀ ਆ, ਕ੍ਰਾਈਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਪਰ ਬਾਵਜੂਦ ਉਸ ਦੇ ਫਿਰ ਵੀ ਜਿਹੜੇ ਨੇ ਚੋਰ, ਲੁਟੇਰੇ, ਗੈਂਗਸਟਰ ਜਿਹੜੇ ਨੇ, ਉਹ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੁੰਦੇ ਹੋਏ ਨਜ਼ਰ ਜ਼ਰੂਰ ਆਉਂਦੇ ਨੇ, ਪਰ ਉਹਨਾਂ ਦੇ ਕਈ ਵਾਰ ਮਨਸੂਬੇ ਉਸ ਵੇਲੇ ਫੇਲ ਹੋ ਜਾਂਦੇ ਨੇ ਜਦੋਂ ਪੁਲਿਸ ਉਹਨਾਂ ਨੂੰ ਪਹਿਲਾਂ ਹੀ ਕਾਬੂ ਕਰ ਲੈਂਦੀ ਆ। ਤਾਂ ਵਾਕਈ ਹੀ ਤਾਰੀਫ ਕਰਨੀ ਬਣਦੀ ਆ ਪੰਜਾਬ ਪੁਲਿਸ ਦੀ। ਤਾਂ ਹੁਣ SSP ਸਰਫਰਾਜ਼ ਆਲਮ ਦੀ ਕਾਰਗੁਜ਼ਾਰੀ ਤੁਸੀਂ ਜ਼ਰੂਰ ਸੁਣੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਕੋਈ ਇਹ ਉਮੀਦ ਕਰਦਾ ਕਿ ਨਵੇਂ SSP ਇਸ ਨਸ਼ੇ ਨੂੰ ਬਰਨਾਲਾ ਦੇ ਵਿੱਚੋਂ ਠੱਲ ਜ਼ਰੂਰ ਪਾਣ। ਸਾਡੇ ਸਹਿਯੋਗੀ ਜਤਿੰਦਰ ਦੇਵਗਨ ਦੇ ਵੱਲੋਂ ਗੱਲਬਾਤ ਕੀਤੀ ਗਈ ਸੀ SSP Barnala ਦੇ ਨਾਲ।